ਆਓ ਬਾਬਾ ਜੀ, ਮਗਰਲੇ ਪਾਸੇ ਆਓ, ਪਿਛਲੇ ਪਾਸੇ ਆਓ।
ਆ ਫੜੋ ਇੱਥੇ। ਇਹਨਾਂ ਤੋਂ ਨਾਲ।
ਹਾਂਜੀ। ਉੱਥੇ ਹਿਮਾਚਲ ਦੀ ਬੱਸਾਂ ਨੇ ਲਾਏ।
ਬਸ, ਬਸ। ਲਾਤੇ, ਬਸ, ਬਸ। ਉਹ ਬਸ। ਹੋਰ ਕਿੱਥੇ ਹਿਮਾਚਲ ਵਾਲੀ ਗੱਡੀ? ਤੁਹਾਡੀ ਭਾਈ ਗੱਡੀ?
ਉਹ ਸਾਈਡ ਗਲਾਸ ਵੀ ਦੇਖਣਾ, ਉੱਪਰ ਵਾਲਾ ਨਾ ਗਲਤ ਲਾਤਾ ਤੁਸੀਂ ਯਾਰ।
ਨਹੀਂ, ਨਹੀਂ, ਠੀਕ ਆ ਗੱਲ ਉਹਨਾਂ ਦੀ। ਹੋਰ ਕਿਹੜੀਆਂ ਹਿਮਾਚਲ ਵਾਲੀਆਂ ਗੱਡੀਆਂ?
ਆਪਣੀ ਹਿਮਾਚਲ ਦੀ ਕੁੱਲੂ ਵਾਲੀ ਆਣੀ ਹੋਣੀ ਹੈ ਜੀ।
ਆਜੋ ਸਾਰੇ ਜਣੇ ਆਓ ਇੱਥੇ।
ਹੈਂ?
ਆਜੋ ਇੱਧਰ ਸਾਰੇ ਜਣੇ।
ਹਾਂ।
ਸੁਖਜਿੰਦਰ, ਸਾਰਿਆਂ ਨੂੰ ਇੱਥੇ ਆ ਜਾਓ। ਸਾਰਿਆਂ ਨੂੰ ਇੱਥੇ ਆ ਜਾਓ।
ਉਹ ਆ ਗਿਆ ਮੈਂ।
ਮੈਂ ਸਾਰਿਆਂ ਨੂੰ ਆਵਾਜ਼ ਮਾਰ, ਸਾਰਿਆਂ ਨੂੰ ਆਵਾਜ਼ ਮਾਰ।
ਜਿੰਦਰ, ਇੱਧਰ ਆ ਜਾਓ।
ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਸ ਸਟੈਂਡ 'ਚ ਅਸੀਂ ਖੜੇ ਆ। ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਨੇ, ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਭਾਜੀ ਬਲਜਿੰਦਰ ਸਿੰਘ ਜੀ, ਦਾਸ ਸਿੱਖ ਯੂਥ ਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ। ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ। ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜ੍ਹਿਆਂ ਤੋਂ ਪ੍ਰੋਬਲਮ ਆ। ਉਹ ਅਮਨ ਸੂਦ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ, ਝੰਡੇ ਲੈ ਕੇ ਹਿਮਾਚਲ 'ਚ ਵੜਨ ਨਹੀਂ ਦੇਵਾਂਗੇ। ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵਸਦੇ ਨੇ। ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ।
ਬੋਲੇ ਸੋ ਨਿਹਾਲ।
ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕਿ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ। ਤੇ ਅੱਜ ਅਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ, 70% ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ, ਆਪਣੀਆਂ ਨੌਕਰੀਆਂ ਕਰ ਰਹੇ ਨੇ। ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਇਹਦਾ ਜ਼ਿੰਮੇਵਾਰ ਅਮਨ ਅਰੋੜਾ ਆ, ਹਿਮਾਚਲ ਦਾ ਪ੍ਰਸ਼ਾਸਨ ਆ, ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਇੱਥੇ ਦਾ ਸੀਐਮ ਆ, ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ। 2-3 ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਬਾਰ-ਬਾਰ ਇਹ ਭਿੰਡਰਾਂ ਵਾਲੇ ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਛਿੜੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ। ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ। ਤੇ ਅਸੀਂ ਕਿਸੇ ਵੀ ਕੀਮਤ ਦੇ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜਿਹੀ ਸ਼ਬਦਾਵਲੀ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਮਸਲੇ ਦਾ ਹੱਲ ਚਾਹੁੰਦੇ ਹਾਂ ਤੇ ਇਹਨੂੰ ਨੱਥ ਪਾਓ। ਇਹ ਪੰਥ ਕੋਲੋਂ, ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਸ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਇਹਨੇ ਜ਼ਮੀਨ ਦੇ ਵਿੱਚ ਪੈਰ, ਕਿ ਜੇ ਤੁਹਾਡੇ ਪੱਟਾਂ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟਿੱਕਰ ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟਿੱਕਰ ਨਾ ਲਾਓ, ਝੰਡੇ ਨਾ ਲਾਓ, ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ, ਕੌਮ ਲਈ। ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਉਹ ਸੰਤ ਜਰਨੈਲ ਸਿੰਘ ਹੋਣਾਂ ਤੇ ਕਰਕੇ ਹੀ ਸੋਭਦੀਆਂ ਨੇ। ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਰਹੀ ਸੀ, ਪੰਜਾਬ ਦੀ ਨੌਜਵਾਨੀ ਨੂੰ ਕੁਚਲ ਰਹੀ ਸੀ, ਉਹਨੂੰ ਠੱਲ੍ਹ ਪਾਉਣ ਵਾਲਾ ਜਰਨੈਲ ਸੀ ਤੇ ਸੰਤ ਜਰਨੈਲ ਸਿੰਘ ਸੀ। ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਸਿੱਖ ਯੂਥ ਆਫ ਪੰਜਾਬ ਵੱਲੋਂ ਕਿ ਭਾਈ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਫੇਰ ਹੀ ਸੰਤਾਂ ਦੇ ਸਟਿੱਕਰ ਲਾ ਕੇ ਜਾਓ, ਤੇ ਜੇ ਕੋਈ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾ ਲੇ, ਉੱਥੇ ਜੋ ਕਰਦੇ ਹੋ, ਉੱਥੇ ਤੁਹਾਡਾ ਇਹ ਕਰਨਾ ਬਣਦਾ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ। ਉਹਨਾਂ ਦੇ ਮੂੰਹ ਕਲੋਜ਼ ਕਰਕੇ ਲਾਓ ਜੀ ਉਹਨਾਂ ਦੇ ਸਟਿੱਕਰਾਂ ਦੇ ਉੱਪਰ। ਬਾਕੀ ਕੰਡਕਟਰ ਵੀਰਾਂ ਨੂੰ ਬੇਨਤੀ ਹੈ ਕਿ ਤੁਹਾਡੇ ਨਾਲ ਸਾਡੀ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈਗੀ।
ਆ ਜਾਓ। ਆ ਜਾਓ ਭਾਜੀ, ਆ ਜਾਓ ਸਾਰੇ। ਉਹਦੇ ਤੇ ਵੀ ਲਾਓ। ਆ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਤੋਂ। ਸਟਿੱਕਰ ਫੜਾਓ।
ਆਲਾ ਜਿੰਨੀਆਂ ਮਰਜ਼ੀ ਲੈ।
ਮੇਰੇ ਭਾਈ ਹੈਗੇ, ਆਪਾਂ ਵੀ ਸਿੱਖਾਂ ਐਵੇਂ।
ਲਾਉਣੀ ਆ।
ਖਿੱਚਿਓ।
ਕੀ? ਹਾਂ। ਉਹ ਸ਼ੀਸ਼ੇ ਦੇ ਨਾਲ ਥੱਲੇ ਕਰਕੇ, ਚਲੋ, ਥੱਲੇ ਕਰਕੇ ਲਾ ਥੋੜੀ, ਉਹ ਸ਼ੀਸ਼ਾ ਨਹੀਂ ਦਿਖਦਾ। ਥੋੜੀ ਜਿਹੀ ਥੱਲੇ ਕਰ ਦੋ, ਥੱਲੇ ਕਰ ਦੋ। ਇੱਥੇ, ਇੱਥੇ ਲਾਓ, ਇੱਥੇ, ਇੱਥੇ।
ਇੱਥੇ ਲਾ ਭਾਜੀ।
ਉਹ ਵੀ ਸਹੀ ਆ ਆਪਣੀ ਥਾਂ ਤੇ।
ਬਿਲਕੁਲ, ਬਿਲਕੁਲ, ਗਲਤ ਨਹੀਂ ਲਾਉਣੀ ਕਿਸੇ ਨੇ।
ਮੰਨ ਲਈ, ਮੰਨ ਲਈ ਭਰਾ, ਮੰਨ ਲਈ ਸਾਡੀ ਜਰਾ।
ਜਿਹੜਾ ਬੋਰਡ ਲੱਗਿਆ ਉਹ ਨਾ ਲਾਓ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ
ਜਿੰਦਾਬਾਦ, ਜਿੰਦਾਬਾਦ। ਖਾਲਿਸਤਾਨ
ਜਿੰਦਾਬਾਦ।
ਬੋਲੇ ਸੋ ਨਿਹਾਲ।
ਆ ਜਾਓ ਜੀ। ਹੋਰ, ਹੋਰ ਆ ਜਾਓ।
ਉਹ ਵੀ ਇੱਕ
ਆ ਵੀ ਹਿਮਾਚਲ ਵਾਲੀ ਲੱਗਦੀ। ਆ ਵੀ ਹਿਮਾਚਲ ਵਾਲੀ ਆ।
ਲਾਓ ਇਹਨੂੰ ਵੀ। HP ਆ।
ਉਹ ਰੀਲ ਦੀ ਬਣਾਓ, ਰੀਲ ਦੀ ਬਣਾਓ। ਨਹੀਂ, ਮੈਨੂੰ ਆਉਂਦੀ ਨਹੀਂ।
ਥੱਲੇ, ਥੱਲੇ ਲਾਓ ਜੀ। ਸਾਈਡਾਂ ਚੰਗੀ ਤਰ੍ਹਾਂ ਕਰ ਲਓ। ਚੜੋ ਲੱਗੇ।
ਜਿਹੜਾ ਉਹਨਾਂ ਦਾ ਬੋਰਡ ਵਾ ਨਾ, ਉੱਤੇ ਨਾ ਲਾਓ। ਆਹ ਬੋਰਡ ਤੇ ਸਿੰਘ ਸਾਹਿਬ।
ਉਸ ਬੰਦੇ ਦਾ, ਜਿਸ ਬੰਦੇ ਦੀਆਂ ਕਰਤੂਤਾਂ ਕਰਕੇ ਇਹ ਸਾਰੀ ਸਮੱਸਿਆ ਕ੍ਰੀਏਟ ਹੋਈ ਆ।
ਆਹ ਬੋਰਡ ਉਹਨਾਂ ਦਾ ਲੁਕਿਆ, ਥੱਲੇ ਕਰੋ ਜੀ। ਪਤਾ ਗੱਲ, ਇਹ ਲਾ ਦੂਗੇ ਉਹ।
ਨਹੀਂ ਲਾਊਗੇ।
ਹੋਰ ਬਹੁਤ ਲਾਤੀਆਂ ਨੇ।
ਓ ਇੱਧਰ ਆਓ ਓਏ।
ਉੱਥੇ, ਉੱਥੇ ਆਓ। ਇੱਥੇ ਆਓ ਸਾਰੇ ਜਣੇ, ਇੱਧਰ ਆਓ ਬਈ।
ਪਤਾ ਲੱਗੇ ਤੈਨੂੰ ਮੈਂ ਦੱਸ ਦਿੰਦਾ।
ਓ ਇੱਧਰ ਆਓ ਸਾਰੇ ਜਣੇ ਬਈ। ਆ ਦੋ ਭਾਜੀ।
ਬੱਲੇ ਸਰਦਾਰ।
ਉਹਦੀ ਕੱਢੋ। ਇੱਧਰ ਆ ਜਾਓ ਸਾਰੇ ਜਣੇ ਇੱਧਰ।
ਆ ਜਾਓ ਕੇ ਵੀ ਪਾ ਮਨਜੋਤ ਤੇ ਜਸਰਾਜ।
ਸੁਖਜਿੰਦਰ, ਤੁਸੀਂ ਵੀ ਆਓ।
ਕੋਈ ਨੀ, ਕੋਈ ਨੀ, ਕੋਈ ਨੀ। ਨਰੈਣ ਭਾਜੀ।
ਆ ਜਾਓ ਸਾਰੇ, ਇੱਧਰ ਆ ਜਾਓ।
ਜਸਰਾਜ। ਭਾਜੀ ਆ ਜਾ। ਨਰੈਣ ਜੀ ਆ ਜਾ, ਆ ਜਾ, ਆ ਜਾ।
ਇੱਧਰ ਆ, ਕੇ ਵੀ ਆ ਜਾ ਇੱਧਰ। ਇਹ ਬਈ ਆਓ, ਇੱਧਰ ਆਓ ਬਾਬਾ ਜੀ, ਜਥੇਦਾਰ ਜੀ, ਇੱਧਰ ਆਓ।
ਕਾਕੇ।
ਆਓ ਇੱਥੇ ਆ, ਗੱਬੇ ਗੱਬੇ।
ਓਕੇ।
ਚਲੋ, ਚਲੋ, ਆ ਜਾਓ।